ਅੱਜ ਆਏ।
ਚਾਰ ਪਿੰਡ ਲੱਗੇ ਹੋਏ ਸੀ, ਆਪਣੇ ਕਾਸਾਬਾਦ ਦੇ ਨੋਜਵਾਨ ਨੇ ਜੀ, ਆਪਣੇ ਅ, ਨੂਰ ਵਾਲੇ, ਕਾਕੋਵਾਲ, ਆਪਣੇ
ਹੂੰ
ਜਮਾਲਪੁਰ।
ਬਹਾਦਰ ਕੇ ਹੋ ਗਿਆ, ਜਮਾਲਪੁਰ ਹੋ ਗਿਆ ਜੀ। ਠੀਕ ਹੈ, ਸਾਰੇ ਭਰਾਵਾਂ ਦਾ ਸਹਿਯੋਗ ਆ। ਮੇਨ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਤਸੰਗ ਵਾਲਿਆਂ ਦਾ ਜੀ, ਬਹੁਤ ਬਹੁਤ ਧੰਨਵਾਦ ਕਰਦਾ।
ਹੂੰ
ਹੁਣ ਵੀ ਲੱਗੇ, ਹੁਣੇ ਗਏ ਆ ਜੀ।
ਹੂੰ
ਠੀਕ ਹੈ, ਲੇਡੀਜ਼ ਵੀ ਨਾਲ ਲੱਗੇ ਹੋਏ ਸਰ।
ਲੇਕਿਨ ਪੱਥਰ ਉੱਤੇ ਤਿੰਨ ਸਾਲ ਦਾ ਪਿਆ, ਕਿਸੇ ਨੇ ਕੋਈ ਉਹ ਸਟੱਡ ਨਹੀਂ ਲਾਉਣ ਦੀ ਕੋਸ਼ਿਸ਼ ਕੀਤੀ ਵੀ ਬੰਨ ਜਾਲ ਬੰਨ੍ਹ ਕੇ
ਅੱਛਾ ਜੀ।
ਤੁਸੀਂ ਉਹਨੂੰ ਕੈਚਰ ਜ਼ਰੂਰ ਕਰਿਓ ਸਰ ਪੱਥਰ ਨੂੰ।
ਸਟੱਡ ਲਾ ਦੀ। ਜੇ ਉਹ ਪੱਥਰ ਦੇਖ ਲਓ ਜਾ ਕੇ, ਤਿੰਨ ਸਾਲ ਦਾ ਪੱਥਰ ਉੱਤੇ ਢੇਰ ਲੱਗਾ ਆ।
ਹੂੰ
ਜਦ ਕਿ
ਡੀਸੀ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਆ, ਹੁਣ ਉਹ ਪੋਕਲੈਨ ਭੇਜਣ ਲੱਗੇ ਆ ਤਾਂ ਪੱਥਰ ਸ਼ੁਰੂ ਹੋਣਾ ਲੱਗਣਾ। ਫਿਲਹਾਲ ਉਹਦਾ ਕੋਈ ਪ੍ਰਪੋਜ਼ਲ ਨਹੀਂ ਸੀ, ਉਹ ਕਹਿੰਦੇ ਸੀ ਆ ਜਾਲ ਬੰਨ੍ਹ ਕੇ ਥੈਲੇ ਲਾਓ।
ਹੂੰ
ਹਜੇ ਸਿਰਫ ਸਾਨੂੰ ਜਿਹੜੇ ਥੱਲੇ ਲੈਵਲ ਤੇ ਸੀ ਨਾ ਪ੍ਰਸ਼ਾਸਨ, ਉਹ ਸਾਨੂੰ ਕਹਿੰਦਾ ਸੀ ਵੀ ਇਹਨਾਂ ਨੇ ਰੋਕੋ, ਪੱਥਰ ਨਾ ਹਜੇ ਪੱਥਰ ਵੱਲ ਵਧੋ। ਉਹ ਡੀਸੀ ਸਾਹਿਬ ਨੂੰ ਅਸੀਂ ਪਿੰਡ ਵੱਲੋਂ ਰਿਕੁਐਸਟ ਕੀਤੀ ਆ, ਹੁਣ ਉਹ ਆਪਦੀ ਪੋਕਲੈਨ ਭੇਜਣ ਲੱਗੇ ਆ ਪ੍ਰਸ਼ਾਸਨ ਵੱਲੋਂ, ਕੱਲ ਨੂੰ ਸਵੇਰੇ ਉਹ ਸ਼ੁਰੂ ਹੋਣਾ ਜੀ।
ਪੱਥਰ ਸਰ ਇਦਾਂ ਨਾ ਘੱਟੋ ਘੱਟ ਤੇ ਅੱਸੀ ਨੱਬੇ ਫੁੱਟ ਡੂੰਘਾ ਆ ਪੱਥਰ, ਆਪਾਂ ਕਿੱਦਾਂ ਲਾ ਲਾਂਗੇ ਜੀ? ਕਿੱਦਾਂ ਪੋਕਲੈਨਾਂ ਕੰਮ ਕਰ ਲੈਣਗੀਆਂ ਉਰੇ?
ਹੂੰ
ਨਹੀਂ ਕਰ ਸਕਦੀਆਂ ਆਲਰੇਡੀ। ਹੁਣ ਤੇ ਆਪ ਜਿੰਨਾ ਆਪਣੀ ਸੰਗਤ ਸਾਰੀ ਰਲ ਕੇ ਆਪਾਂ ਬਚਾਅ ਕਰ ਲਈਏ ਤਾਂ ਉਹ ਆਪਣਾ ਹੀ ਭਲਾ ਹੀ ਆ, ਪ੍ਰਸ਼ਾਸਨ ਦਾ ਕੋਈ ਭਲਾ ਨਹੀਂ। ਹਰ ਪ੍ਰਸ਼ਾਸਨ ਇੱਥੇ ਆਇਆ ਹੀ ਨਹੀਂ ਹੈਗਾ। ਜਈ ਸਾਹਿਬ ਆਏ ਆ, ਐਸਡੀਓ ਸਾਹਿਬ ਆਏ ਆ, ਅੱਜ ਡੀਸੀ ਸਾਹਿਬ ਮੇਰੇ ਹਿਸਾਬ ਨਾਲ ਕਿ ਦਸ ਦਿਨਾਂ ਬਾਅਦ ਸਰ ਗੇੜਾ ਮਾਰ ਭਾਜੀ ਮਾਰ ਕੇ ਗਏ ਆ,
ਹੂੰ ਹੂੰ
ਪੰਜਾਂ ਛੇਆਂ ਦਿਨਾਂ ਬਾਅਦ ਅੱਜ ਡੀਸੀ ਸਾਹਿਬ ਆਏ ਨੇ, ਧਿਆਨ 'ਚ ਸੀਗਾ।
ਗੇੜਾ ਮਾਰ ਕੇ ਗਿਆ। ਜਿਹੜਾ ਡੀਜ਼ਲ ਦਾ ਖਰਚਾ।
ਤਹਿਸੀਲਦਾਰ ਸਾਹਿਬ ਬੈਠੇ ਆ, ਤਹਿਸੀਲਦਾਰ ਸਾਹਿਬ ਬੈਠੇ ਆ, ਬਾਕੀ ਸਭ ਨਹੀਂ।
ਪਰ ਬੈਠਿਆਂ ਦਾ ਕੀ ਫਾਇਦਾ ਜਦ ਕੋਈ ਕੰਮ ਹੀ ਨਹੀਂ ਹੋ ਰਿਹਾ, ਫਿਰ ਬੈਠਿਆਂ ਦਾ ਵੀ ਕੀ ਫਾਇਦਾ?
ਇਦਾਂ ਆ ਦੇਖੋ, ਪ੍ਰਸ਼ਾਸਨ ਤਾਂ ਆਪਾਂ ਨੂੰ ਜਾਲ ਮੰਗਾ ਸਕਦਾ ਜੇ ਅਲੱਗ-ਅਲੱਗ ਇਹਨਾਂ ਦਾ ਜਿਹੜਾ ਹੁਣ ਆਪਾਂ ਕਹਿ ਦਈਏ ਥੈਲੇ ਜਾ ਕੇ ਥੈਲੇ ਤਾਂ ਨਹੀਂ ਲਾ ਸਕਦੇ, ਜਾਲ ਸਾਨੂੰ ਮੰਗਾਤਾ, ਥੈਲੇ ਆ ਰਹੇ ਆ ਸਾਡੇ ਕੋਲ ਸਾਰੇ, ਭਰੇ ਵੀ ਆ ਰਹੇ ਆ, ਖਾਲੀ ਵੀ ਆ ਰਹੇ, ਤੇ ਲੇਬਰ ਵੀ ਆ ਰਹੀ ਉਹਨਾਂ ਦਾ। ਪ੍ਰੋਫੈਸ਼ਨਲ ਮੁੰਡੇ ਜਿਹੜੇ ਉਹਨਾਂ ਦੇ ਸਪੈਸ਼ਲ ਉਹ ਬੰਨ੍ਹਦੇ ਆ ਇਹਨੂੰ ਅੱਗੇ, ਜਿਹੜਾ ਜਾਲ ਲੱਗਦੇ ਆ ਨਾ ਜੀ, ਉਹ ਪ੍ਰੋਫੈਸ਼ਨਲ ਉਹਨਾਂ ਵੱਲੋਂ ਹੀ ਅਰੇਂਜ ਕੀਤੇ ਹੋਏ ਆ, ਅਸੀਂ ਨਹੀਂ ਅਰੇਂਜ ਕੀਤੇ।
ਹੂੰ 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 ਅ, ਪਹਿਲਾਂ ਪ੍ਰਸ਼ਾਸਨ ਮੌਜੂਦ ਜਿਵੇਂ ਤੁਸੀਂ ਕਿਹਾ।
ਹਾਂ ਪਹਿਲਾਂ ਹੋ ਜਾਂਦਾ ਵੀਰੇ ਐਵੇਂ ਸੀ, ਜਿਵੇਂ ਉਹ ਦੇਖੋ ਇੱਥੇ ਠੋਕਰ ਟੁੱਟੀ ਆ, ਅੱਗੇ ਤੱਕ ਲੰਮੀਆਂ ਸੀ, ਇਹ ਦੋ ਤਿੰਨ ਠੋਕਰਾਂ ਲੰਮੀਆਂ ਸੀ, ਜੇ ਠੋਕਰਾਂ ਪਹਿਲਾਂ ਲੱਗ ਜਾਂਦੀਆਂ ਫਿਰ ਕੋਈ ਹੋਰ ਬਚਾਅ ਹੋ ਜਾਣਾ ਸੀ।
ਹਾਂ। ਹੂੰ ਹੂੰ ਬ- ਹੂੰ ਬਿਜਲੀ ਦੇ ਖੰਭੇ ਵੀ ਰੁੜ ਗਏ, ਮੋਟਰਾਂ ਵੀ ਰੁੜ ਗਈਆਂ ਤੇ ਉਹ ਨੁਕਸਾਨ ਬਚ ਜਾਣਾ ਸੀ।
ਇਹਦਾ ਇਹ
ਮੈਂ ਹੂੰ ਜਿਹੜਾ
ਵੱਧ ਜਾਣਾ ਸੀ ਬਾਈ, ਉਹ ਵੱਧ ਜਾਣਾ।
ਦੇਖੋ
ਨਹੀਂ ਅੱਜ ਗਏ,
ਜਾਇਜ਼ਾ
ਜੀ ਚਾਰ ਪਿੰਡ, ਦੇਖੋ ਚਾਰ ਪਿੰਡ
ਅੱਜ ਆਏ
ਅੱਜ ਆਏ।
ਲੱਗੇ ਹੋਏ ਸੀ, ਆਪਣੇ ਕਾਸਾਬਾਦ ਦੇ ਨੋਜਵਾਨ ਨੇ ਜੀ, ਆਪਣੇ ਅ, ਨੂਰ ਵਾਲੇ, ਕਾਕੋਵਾਲ, ਆਪਣੇ
ਹੂੰ
ਜਮਾਲਪੁਰ।
ਬਹਾਦਰ ਕੇ ਹੋ ਗਿਆ, ਜਮਾਲਪੁਰ ਹੋ ਗਿਆ ਜੀ। ਠੀਕ ਹੈ, ਸਾਰੇ ਭਰਾਵਾਂ ਦਾ ਸਹਿਯੋਗ ਆ। ਮੇਨ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਤਸੰਗ ਵਾਲਿਆਂ ਦਾ ਜੀ, ਬਹੁਤ ਬਹੁਤ ਧੰਨਵਾਦ ਕਰਦਾ।
ਹੂੰ
ਹੁਣ ਵੀ ਲੱਗੇ, ਹੁਣੇ ਗਏ ਆ ਜੀ।
ਹੂੰ
ਠੀਕ ਹੈ, ਲੇਡੀਜ਼ ਵੀ ਨਾਲ ਲੱਗੇ ਹੋਏ ਸਰ।
ਪ੍ਰਸ਼ਾਸਨ ਦੀ ਗੱਲ ਇਹ ਆ ਵੀ ਪ੍ਰਸ਼ਾਸਨ ਹੈਲਪ ਕਰਦਾ ਹੁਣ ਜਦੋਂ ਮੁਸੀਬਤ ਆ ਗਈ, ਲੇਕਿਨ
ਹੂੰ
ਉਦੋਂ
ਪੱਥਰ ਉੱਤੇ ਤਿੰਨ ਸਾਲ ਦਾ ਪਿਆ, ਕਿਸੇ ਨੇ ਕੋਈ ਉਹ ਸਟੱਡ ਨਹੀਂ ਲਾਉਣ ਦੀ ਕੋਸ਼ਿਸ਼ ਕੀਤੀ ਵੀ ਬੰਨ ਜਾਲ ਬੰਨ੍ਹ ਕੇ
ਅੱਛਾ ਜੀ।
ਤੁਸੀਂ ਉਹਨੂੰ ਕੈਚਰ ਜ਼ਰੂਰ ਕਰਿਓ ਸਰ ਪੱਥਰ ਨੂੰ।
ਸਟੱਡ ਲਾ ਦੀ। ਜੇ ਉਹ ਪੱਥਰ ਦੇਖ ਲਓ ਜਾ ਕੇ, ਤਿੰਨ ਸਾਲ ਦਾ ਪੱਥਰ ਉੱਤੇ ਢੇਰ ਲੱਗਾ ਆ, ਕਿਸੇ ਨੇ ਲਾਉਣ ਦੀ ਕੋਸ਼ਿਸ਼ ਨਹੀਂ
ਹੂੰ ਹੂੰ
ਪੱਥਰ ਵੀ ਅੱਜ ਡੀਸੀ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਆ, ਹੁਣ ਉਹ ਪੋਕਲੈਨ ਭੇਜਣ ਲੱਗੇ ਆ ਤਾਂ ਪੱਥਰ ਸ਼ੁਰੂ ਹੋਣਾ ਲੱਗਣਾ।
ਕੀਤੀ। ਜਦ ਕਿ
ਅੱਛਾ।
ਫਿਲਹਾਲ ਉਹਦਾ ਕੋਈ ਪ੍ਰਪੋਜ਼ਲ ਨਹੀਂ ਸੀ, ਉਹ ਕਹਿੰਦੇ ਸੀ ਆ ਜਾਲ ਬੰਨ੍ਹ ਕੇ ਥੈਲੇ ਲਾਓ।
ਹੂੰ
ਹਜੇ ਸਿਰਫ ਸਾਨੂੰ ਜਿਹੜੇ ਥੱਲੇ ਲੈਵਲ ਤੇ ਸੀ ਨਾ ਪ੍ਰਸ਼ਾਸਨ, ਉਹ ਸਾਨੂੰ ਕਹਿੰਦਾ ਸੀ ਵੀ ਇਹਨਾਂ ਨੇ ਰੋਕੋ, ਪੱਥਰ ਨਾ ਹਜੇ ਪੱਥਰ ਵੱਲ ਵਧੋ। ਉਹ ਡੀਸੀ ਸਾਹਿਬ ਨੂੰ ਅਸੀਂ ਪਿੰਡ ਵੱਲੋਂ ਰਿਕੁਐਸਟ ਕੀਤੀ ਆ, ਹੁਣ ਉਹ ਆਪਦੀ ਪੋਕਲੈਨ ਭੇਜਣ ਲੱਗੇ ਆ ਪ੍ਰਸ਼ਾਸਨ ਵੱਲੋਂ, ਕੱਲ ਨੂੰ ਸਵੇਰੇ ਉਹ ਸ਼ੁਰੂ ਹੋਣਾ ਜੀ।
ਪੱਥਰ ਸਰ ਇਦਾਂ ਨਾ
ਅੱਛਾ, ਮੈਂ ਪਹੁੰਚੀ ਨਹੀਂ ਹਾਲੇ ਤੱਕ।
ਸਰ, ਪੱਥਰ
ਨਹੀਂ ਅੱਜ ਹੀ ਆਏ ਨਾ ਡੀਸੀ ਸਾਹਿਬ।
ਅੱਛਾ, ਅੱਜ ਗਏ।
ਇਦਾਂ ਨਾ
ਡੀਸੀ ਸਾਹਿਬ ਅੱਜ ਆਏ।
ਅੱਛਾ, ਦਾਦਾ।
ਸਰ, ਪੱਥਰ ਲੱਗਣਾ ਨਹੀਂ ਹੈਗਾ। ਪੱਥਰ ਘੱਟੋ ਘੱਟ ਤੇ ਅੱਸੀ ਨੱਬੇ ਫੁੱਟ ਡੂੰਘਾ ਆ ਪੱਥਰ, ਆਪਾਂ ਕਿੱਦਾਂ ਲਾ ਲਾਂਗੇ ਜੀ?
ਹੂੰ ਹੂੰ ਹੂੰ
ਕਿੱਦਾਂ ਪੋਕਲੇਨਾਂ ਕੰਮ ਕਰ ਲੈਣਗੀਆਂ ਉਰੇ? ਨਹੀਂ ਕਰ ਸਕਦੀਆਂ। ਆਲਰੇਡੀ ਹੁਣ ਤੇ ਆਪ ਜਿੰਨਾ ਆਪਣੀ ਸੰਗਤ ਸਾਰੀ ਰਲ ਕੇ ਆਪਾਂ ਬਚਾਅ ਕਰ ਲਈਏ ਤਾਂ ਉਹ ਆਪਣਾ ਹੀ ਭਲਾ ਹੀ ਆ। ਪ੍ਰਸ਼ਾਸਨ ਦਾ ਕੋਈ ਭਲਾ ਨਹੀਂ, ਹਰ ਪ੍ਰਸ਼ਾਸਨ ਇੱਥੇ ਆਇਆ ਹੀ ਨਹੀਂ ਹੈਗਾ। ਜਈ ਸਾਹਿਬ ਆਏ ਆ, ਐਸਡੀਓ ਸਾਹਿਬ ਆਏ ਆ, ਅੱਜ ਡੀਸੀ ਸਾਹਿਬ ਮੇਰੇ ਹਿਸਾਬ ਨਾਲ ਕਿ ਦਸ ਦਿਨਾਂ ਬਾਅਦ ਸਰ ਗੇੜਾ ਮਾਰ ਭਾਜੀ ਮਾਰ ਕੇ ਗਏ ਆ,
ਹੂੰ ਹੂੰ
ਪੰਜਾਂ ਛੇਆਂ ਦਿਨਾਂ ਬਾਅਦ ਅੱਜ ਡੀਸੀ ਸਾਹਿਬ ਆਏ ਨੇ, ਧਿਆਨ 'ਚ ਸੀਗਾ।
ਗੇੜਾ ਮਾਰ ਕੇ ਗਿਆ। ਜਿਹੜਾ ਡੀਜ਼ਲ ਦਾ ਖਰਚਾ।
ਤਹਿਸੀਲਦਾਰ ਸਾਹਿਬ ਬੈਠੇ ਆ, ਤਹਿਸੀਲਦਾਰ ਸਾਹਿਬ ਬੈਠੇ ਆ, ਬਾਕੀ ਸਭ ਨਹੀਂ।
ਹੂੰ ਪਰ ਬੈਠਿਆਂ ਦਾ ਕੀ ਫਾਇਦਾ ਜਦ ਕੋਈ ਕੰਮ ਹੀ ਨਹੀਂ ਹੋ ਰਿਹਾ, ਫਿਰ ਬੈਠਿਆਂ ਦਾ ਵੀ ਕੀ ਫਾਇਦਾ?
ਇਦਾਂ ਆ ਦੇਖੋ, ਪ੍ਰਸ਼ਾਸਨ ਤਾਂ ਆਪਾਂ ਨੂੰ ਜਾਲ ਮੰਗਾ ਸਕਦਾ ਜਿਹੜੇ ਅਲੱਗ-ਅਲੱਗ ਇਹਨਾਂ ਦਾ ਜਿਹੜਾ ਹੁਣ ਆਪਾਂ ਕਹਿ ਦਈਏ ਥੈਲੇ ਜਾ ਕੇ, ਥੈਲੇ ਤਾਂ ਨਹੀਂ ਲਾ ਸਕਦੇ, ਜਾਲ ਸਾਨੂੰ ਮੰਗਾਤਾ, ਥੈਲੇ ਆ ਰਹੇ ਆ ਸਾਡੇ ਕੋਲ ਸਾਰੇ, ਭਰੇ ਵੀ ਆ ਰਹੇ ਆ, ਖਾਲੀ ਵੀ ਆ ਰਹੇ ਤੇ ਲੇਬਰ ਵੀ ਆ ਰਹੀ ਉਹਨਾਂ ਦਾ।
ਹੂੰ ਹੂੰ ਮੈਂ ਸਵੇਰੇ ਸਰ
ਪ੍ਰੋਫੈਸ਼ਨਲ ਮੁੰਡੇ ਜਿਹੜੇ ਉਹਨਾਂ ਦੇ ਸਪੈਸ਼ਲ ਉਹ ਬੰਨ੍ਹਦੇ ਆ ਇਹਨੂੰ ਅੱਗੇ, ਜਿਹੜਾ ਜਾਲ ਲੱਗਦੇ ਆ ਨਾ ਜੀ, ਉਹ ਪ੍ਰੋਫੈਸ਼ਨਲ ਉਹਨਾਂ ਵੱਲੋਂ ਹੀ ਅਰੇਂਜ ਕੀਤੇ ਹੋਏ ਆ, ਅਸੀਂ ਨਹੀਂ ਅਰੇਂਜ ਕੀਤੇ।
ਅੱਛਾ ਜੀ। ਹੂੰ ਹੂੰ
ਅਸੀਂ ਤਾਂ ਸਿਰਫ ਥੈਲੇ ਸਿੱਟਦੇ ਆ ਵਿੱਚ ਉਹਦੇ।
ਹੂੰ
ਜੋ ਜਿੱਥੇ ਪ੍ਰਸ਼ਾਸਨ ਸਾਡੇ ਨਾਲ ਖੜਾ ਉਹ ਅਸੀਂ ਮੰਨਦੇ ਹਾਂ ਨਹੀਂ ਇੰਨੀ ਗੱਲ, ਜਿਹੜੀ ਗੱਲ ਆ
ਹਾਂਜੀ ਹਾਂਜੀ
ਹੂੰ ਪਰ ਬਾਈ ਮੇਰੇ ਹਾਂ ਹਾਂ ਬਿਲਕੁਲ।
ਸਿਰੇ ਤੋਂ ਨਾ ਮੁੱਕਰੀਏ ਐਵੇਂ। ਹਾਂਜੀ
ਪਰ ਜੇਕਰ ਉਹ ਮੈਂ ਉਹੀ ਗੱਲ ਕਹਿਣੀ ਚਾਹੁੰਦਾ, ਜੇ ਅ, ਪਹਿਲਾਂ ਪ੍ਰਸ਼ਾਸਨ ਮੌਜੂਦ ਹੁੰਦਾ, ਜਿਵੇਂ ਤੁਸੀਂ ਕਿਹਾ।
ਹਾਂ, ਪਹਿਲਾਂ ਹੋ ਜਾਂਦਾ ਵੀਰੇ ਐਵੇਂ ਸੀ, ਜਿਵੇਂ ਉਹ ਦੇਖੋ ਇੱਥੇ ਠੋਕਰ ਟੁੱਟੀ ਆ, ਅੱਗੇ ਤੱਕ ਲੰਮੀਆਂ ਸੀ, ਇਹ ਦੋ ਤਿੰਨ ਠੋਕਰਾਂ ਲੰਮੀਆਂ ਸੀ, ਜੇ ਠੋਕਰਾਂ ਪਹਿਲਾਂ ਲੱਗ ਜਾਂਦੀਆਂ ਫਿਰ ਕੋਈ ਹੋਰ ਬਚਾਅ ਹੋ ਜਾਣਾ ਸੀ ਆਪਣਾ।
ਹਾਂ ਹੂੰ ਹੂੰ, ਬ- ਹਾਂ ਹੂੰ, ਜਿਵੇਂ ਬਾਈ ਦੱਸਦਾ ਬਿਜਲੀ ਦੇ ਖੰਭੇ ਵੀ ਰੁੜ ਗਏ, ਮੋਟਰਾਂ ਵੀ ਰੁੜ ਗਈਆਂ ਤੇ ਉਹ ਨੁਕਸਾਨ ਬਚ ਜਾਣਾ ਸੀ ਮੈਨੂੰ।
ਇਹਦਾ ਇਹ ਵੱਧ ਜਾਣਾ ਸੀ ਬਾਈ, ਉਹ ਵੱਧ ਜਾਣਾ ਸੀ।
ਹੂੰ
ਸਾਨੂੰ ਸਾਰਾ ਇੱਕ ਆਹ ਜਿਹੜਾ ਪਰਲੇ ਬੰਨੇ ਪਿਆ ਨਾ ਬਰੇਤੀ, ਇਹ ਮਾਰ ਰਹੀ ਆ, ਇਹ ਬਿਲਕੁਲ ਸਾਡੇ ਨੇੜੇ ਆ।
ਹਾਂਜੀ ਹਾਂ
ਸਸਰਾਲੀ ਇਹੀ ਚੱਕਰ ਹੋਇਆ, ਬਹਾ ਇੱਧਰ ਨੂੰ ਹੋਇਆ।
ਇਹੀ ਇਹੀ ਚੱਕਰ ਸਾਡਾ ਵਾ।
ਹੂੰ
ਸਸਰਾਲੀ ਦੇ ਸਾਹਮਣੇ ਲਸਾੜਾ ਪਿੰਡ ਪੈਂਦਾ ਜੀ, ਉਦੋਂ ਪ੍ਰਸ਼ਾਸਨ ਉੱਥੇ ਗਿਆ ਵੀ ਆ ਉਹਨਾਂ ਨੇ, ਪਰ ਉਹਨਾਂ ਨੇ ਨਹੀਂ ਕੱਟਣ ਦਿੱਤੀ, ਉਹਨਾਂ
ਹਾਂਜੀ, ਪਹੁੰਚਿਆ ਸੀ ਬਿਲਕੁਲ ਕੱਟਣ ਵਾਸਤੇ। ਹੂੰ
ਪਰ ਉਹਨਾਂ ਦਾ ਇਰਾਦਾ ਵੀ ਸਰ ਗਲਤ ਸੀ ਨਾ, ਉਹਨਾਂ ਨੂੰ ਸਵੇਰੇ ਜਾਣਾ ਚਾਹੀਦਾ ਸੀ।
ਨੇ ਵਿੱਚੋਂ ਪਾਉਣਾ।
ਹਾਂ
ਉਹ
ਰਾਤ ਨੂੰ ਨਹੀਂ ਜਾਣਾ ਚਾਹੀਦਾ,
ਦਿਨੇ ਜਾਣਾ ਚਾਹੀਦਾ ਜੀ।
ਉਹ ਰਾਤ ਨੂੰ ਉਹਨਾਂ ਨੇ ਕਿਸੇ ਨੂੰ।
ਇਹ ਪਿੰਡਾਂ ਨੂੰ ਨਾਲ ਲੈਣਾ ਚਾਹੀਦਾ ਜੀ।
ਨਹੀਂ ਨਹੀਂ ਸਰ, ਪਤਾ ਚੱਕਰ ਕੀ ਹੈ ਜੀ, ਲੋਕ ਕਹਿੰਦੇ ਆ ਵੀ ਉਹ ਬੰਨ ਤੋੜਨਗੇ, ਬੰਨ ਨਹੀਂ ਤੋੜਨਗੇ ਸੀ, ਉਹ ਡਰੇਨ ਮਾਰਨ ਗਏ ਸੀ ਨਾਲ ਡਰੇਨ, ਹਾਂ ਡਰੇਨ ਮਾਰਨ ਲੱਗੇ।
ਨਹਿਰੀ
ਉਹ ਇਹ ਜਿਹੜੇ ਲੋਕ ਸੀ ਉਹ ਪਿੰਡਾਂ ਦੇ, ਉਹ ਕਹਿੰਦੇ ਕਿ ਬੰਨ ਤੋੜਨ ਆ ਗਏ ਆ ਉਹ।
ਹੂੰ
ਕੋਈ ਇੱਧਰੋਂ ਇੰਡਸਟਰੀ ਵਾਲਿਆਂ ਨੇ ਕਹਿ ਤਾ ਜੀ ਬੰਨ ਤੋੜ ਦਿਓ, ਉਹ ਇਹ ਫੋਨ ਫਾਨ ਸੈਂਟਰ ਤੋਂ ਕਰਾਤੇ ਹੋਣੇ, ਪਰ ਨਹੀਂ ਸਰ, ਉਹਨਾਂ ਡਰੇਨ ਮਾਰਨ ਗਏ ਸੀ ਖੁਦ। ਅਸੀਂ ਸਾਡੇ ਮੇਰੇ ਯਾਰਾਂ ਦੋਸਤਾਂ ਦੀਆਂ ਮਸ਼ੀਨਾਂ ਗਈਆਂ ਸੀਗੀਆਂ, ਪਰ ਉਹ ਪਿੰਡ ਵਾਲਿਆਂ ਨੇ ਨਹੀਂ ਮਾਰਨ ਦਿੱਤਾ ਵੀ ਕੋਈ ਗੱਲ ਨਹੀਂ, ਜੇ ਹੁਣ ਚੱਲ ਰਿਹਾ ਕੰਮ ਵੀ ਤੁਸੀਂ ਇੱਧਰ ਵੀ ਬੰਦੇ ਵੱਸਦੇ ਆ, ਦੂਈ ਇੱਧਰ ਵੀ ਵੱਸਦੀ ਆ।
ਹੂੰ ਬਾਈ ਪਰ ਕੀ ਲੱਗਦਾ ਜੇਕਰ ਜੇ ਵ- ਵੱਜ ਜਾਈ ਜੇ ਸਹੀ ਤਰੀਕੇ ਨਾਲ ਜੇਕਰ ਦਿਨੇ ਜਾਂਦੇ ਤੇ ਬਚਾਅ ਹੋ ਜਾਂਦਾ?
ਹੋ ਜਾਂਦਾ ਬਾਈ, ਬਿਲਕੁਲ ਸਹੀ ਹੈ।
ਸਰ ਬਚਾਅ ਦੇਖੋ ਹੁਣ ਜੇ ਆਪਾਂ ਪਾਣੀ ਦੇ ਵਿੱਚ ਦੇਖੋ ਹੁਣ ਇਹ ਖਵਾਜਾ ਜੀ,
ਪਾਣੀ ਦੇਖੋ ਜੇ
ਹੂੰ
ਇਹਦਾ ਕੋਈ ਜ਼ੋਰ ਨਹੀਂ, ਜਿੰਦਾ ਪੀਰ ਆ ਜੀ ਇਹ, ਇਹਦੇ ਕਿਸੇ ਦਾ ਜ਼ੋਰ ਨਹੀਂ ਹੈਗਾ। ਹੁਣ ਆਪਾਂ ਪਾਣੀ ਵਿੱਚ ਕਿੱਥੇ ਕੰਮ ਹੁਣ ਤਾਂ ਆਪਾਂ ਬਚਾਅ ਕਰ ਸਕਦੇ ਹਾਂ ਸਰ।
ਹੂੰ
ਜੇ ਆਪਾਂ ਹੁਣ ਠੋਕਰਾਂ ਲਈਏ, ਹੁਣ ਠੋਕਰਾਂ ਥੋੜ੍ਹਾ ਸੈੱਟ ਹੋ ਜਾਣਗੀਆਂ ਜੀ।
ਪਾਣੀ ਦਾ ਬਹਾਵ ਘਟਦਾ ਪਿਆ ਲਗਾਤਾਰ ਕਿ ਵੱਧਦਾ ਹੀ ਪਿਆ?
ਦੇਖੋ ਸਰ ਸੱਟ ਪੂਰੀ ਪੈ ਰਹੀ ਹੈ ਨਿਵਾਣ, ਦੇਖੋ ਸਰ ਸਿੱਧੀ ਸੱਟ ਉਰੇ ਪੈ ਰਹੀ ਕਾਸਾਬਾਦ ਨੂੰ, ਇਹ ਠੋਕਰ ਕਰਕੇ ਬਚਾਅ ਹੋ ਰਿਹਾ ਜੀ।
ਨਹੀਂ ਤੇਜ਼ ਆ
ਹੂੰ
ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਜਈ ਸਾਹਿਬ ਸਾਡੇ ਨਾਲ ਆ ਜੀ, ਐਸਡੀਓ ਸਾਹਿਬ ਸਾਡੇ ਨਾਲ ਆ, ਆਪਣੇ ਡੀਸੀ ਸਾਹਿਬ ਨੇ ਦਸਾਂ ਦਿਨਾਂ ਬਾਅਦ ਗੇੜਾ ਮਾਰਿਆ ਜੀ ਅੱਜ।
ਹੂੰ
ਉਹ ਵੀ ਕਹਿੰਦੇ ਤੁਹਾਨੂੰ ਡੀਜ਼ਲ ਦਾਂਗੇ, ਚਲੋ ਡੀਜ਼ਲ ਸਾਡੇ ਸਾਰੇ ਆਪਣੇ ਕਾਸਾਬਾਦ ਦੇ ਭਰਾ ਆਪਣੇ ਸਾਰਾ ਕੁਝ ਅਸੀਂ ਆਪਣੇ ਕੋਲੋਂ ਕਰ ਰਹੇ ਹਾਂ ਜੀ,
ਸਾਰਾ ਕੁਝ ਆਪਣੇ ਕੋਲੋਂ ਹੀ ਕਰ।
ਆਪਣੇ ਕੋਲੋਂ ਕਰ ਰਹੇ ਆ ਜੀ ਹਜੇ ਫਿਲਹਾਲ।
ਆਪਣੇ ਕੋਲੋਂ ਸਰ ਹੋ ਰਿਹਾ। ਲੰਗਰ ਪਾਣੀ ਵੀ ਚਲੋ ਸੰਗਤਾਂ ਲੈ ਕੇ ਆ ਰਹੀਆਂ, ਬਹੁਤ ਬਹੁਤ ਧੰਨਵਾਦ ਕਰਦਾ।
ਲੰਗਰ ਪ੍ਰਸ਼ਾਦਾ ਵੀ ਸਾਡਾ ਸਾਰਾ ਉੱਥੋਂ ਆ ਰਿਹਾ ਜੀ, ਸਾਰੇ ਭਰਾ ਸਹਿਯੋਗ ਕਰਦੇ।
ਹੂੰ
ਕਿਤੋਂ ਹੈਬੋ ਵਾਲੋਂ ਅੱਜ ਆਈ ਆ ਟਰਾਲੀ, ਤਲਵੰਡੀਓਂ ਆਉਂਦਾ, ਰਾਧਾ ਸਾਮੀ ਸਤਸੰਗ ਬਿਆਸ ਵਾਲਿਆਂ ਦਾ ਦੋ ਟਾਈਮ ਪਹੁੰਚਦਾ,
ਹਾਂ ਬੋ
ਹੂੰ
ਉਹ ਤਾਂ ਕਹਿੰਦੇ ਚਾਹੇ ਤਿੰਨ ਟਾਈਮ ਲੈ ਲਓ ਸਾਡੇ ਕੋਲ ਪ੍ਰਸ਼ਾਦਾ, ਸੇਵਾ ਨਹੀਂ ਮੁੱਕਦੀ ਪਈ ਜੀ, ਸੇਵਾ ਸਾਰੇ ਚਲੋ ਸਭ ਕੁਝ ਹੋ ਕੇ ਕੰਟਰੋਲ ਹੋ ਜੇ, ਇੰਨਾ ਹੀ ਬਹੁਤ ਆ ਜੀ ਸਾਨੂੰ।
ਮੈਂ ਬਿਲਕੁਲ ਇੱਕ ਵਾਰੀ ਥੋੜਾ ਥੱਲੇ ਜਾ ਕੇ ਦੇਖੀਏ ਵੀ ਕੀ।
ਹਾਂਜੀ ਆ ਜਾਓ ਆ ਜਾਓ।
ਹਾਂ ਤਾਂ ਥੱਲੇ ਜ਼ਰੂਰ ਇੱਕ ਵਾਰੀ ਜਾ ਕੇ ਦੇਖਾਂਗੇ ਜਿੱਥੇ ਇਹ ਪਿੰਡ ਦੇ ਨੌਜਵਾਨਾਂ ਨੇ ਜਿਹੜਾ ਕੀ ਹੈ ਚੇਨ ਲਿੰਕ ਬਣਾ ਕੇ ਵਿੱਚ ਅ, ਬੋਰੀਆਂ ਭਰ ਕੇ ਤੇ ਸਾਰਾ ਜਿਹੜਾ ਬੰਨ ਲਾਉਣ ਦੀ ਕੋਸ਼ਿਸ਼ ਅ, ਕੀਤੀ ਹੈ। ਤੇ ਪਰ ਜੇਕਰ ਗੱਲ ਕਰੀਏ ਜਿਸ ਇਸ ਢਾਹ ਦੇ ਉੱਤੇ ਅਸੀਂ ਖੜੇ ਹਾਂ, ਜੇ ਇਹ ਢਾਹ ਨਾ ਹੁੰਦੀ ਤੇ ਬਿਲਕੁਲ ਅ, ਜਿਸ ਤਰੀਕੇ ਨਾਲ ਬਾਈ ਨੇ ਦੱਸਿਆ ਕਿ ਹਾਲਾਤ ਬਚਣ ਵਾਲੇ ਬਿਲਕੁਲ ਵੀ ਨਹੀਂ ਸੀਗੇ, ਕਿਉਂਕਿ ਲਗਾਤਾਰ ਹੀ ਦਰਿਆ ਦਾ ਬਹਾਵ ਕਾਫੀ ਜ਼ਿਆਦਾ ਤੇਜ਼ ਹੈ ਤੇ ਢਾਹ ਉਹ ਲਗਾਤਾਰ ਹੀ ਲਾ ਰਿਹਾ ਸੀਗਾ। ਤੇ ਜੇਕਰ ਇਹ ਵੀ ਜਿਹੜੀ ਨਾ ਹੁੰਦੀ ਵਿੱਚ ਤਾਂ ਬਿਲਕੁਲ ਅ, ਬਚਾਅ ਕਰਨਾ ਨਾਮੁਮਕਿਨ ਇੱਕ ਹਿਸਾਬ ਨਾਲ ਨਜ਼ਰ ਆਉਂਦਾ ਸੀਗਾ। ਪਰ ਅ, ਨੌਜਵਾਨਾਂ ਦੇ ਹੌਸਲੇ ਮੂਹਰੇ ਤੁਸੀਂ ਇੱਕ ਵਾਰੀ ਅ, ਜ਼ਰੂਰ ਦੇਖੋ ਵੀ ਦਰਿਆ ਵੀ।
ਆ ਸਾਰੀ ਜ਼ਮੀਨ ਸੀ, ਉਹ ਸਟੱਡ ਆ ਜੀ ਪੁਰਾਣਾ ਸਾਡਾ ਜਿਹੜਾ ਇਸ ਟਾਈਮ ਸਾਨੂੰ ਬਚਾ ਰਿਹਾ ਪੂਰਾ।
ਠੀਕ ਹੈ,
ਉਹਦੇ ਵਿੱਚ ਪ੍ਰੈਸ਼ਰ ਉੱਥੋਂ ਪਾਣੀ ਦਾ ਉਹਦੇ ਵਿੱਚ ਵੱਜਦਾ ਪੱਥਰ ਚੋਂ, ਉਦੋਂ ਬਾਅਦ ਚ ਉੱਥੇ ਡਿਵਰਟ ਹੁੰਦਾ ਪਾਣੀ।
ਹੂੰ ਠੀਕ ਹੈ।
ਜੇ ਉਹ ਨਾ ਹੁੰਦੇ ਸਟੱਡ, ਫਿਰ ਇਸ ਟਾਈਮ ਸਿੱਧਾ ਹੋ ਜਾਣਾ ਸੀ ਇਹ। ਉਹ ਸਟੱਡ ਬਹੁਤ ਬਚਾ ਰਿਹਾ ਸਾਨੂੰ। ਠੀਕ ਹੈ ਜੀ। ਆ ਸਾਰਾ ਇੱਥੋਂ ਲੱਗਦੇ ਗਏ ਆ, ਰਾਧਾ ਸਵਾਮੀ ਸਾਸਾਂ ਘਰ ਵਾਲਿਆਂ ਦੀ ਸੇਵਾ ਚੱਲੀ ਆ। ਜਿੰਨਾ ਵੀਰ ਲਾ ਦਿੰਨੇ ਆ ਉਦੋਂ ਅੱਗੇ ਚੱਲ ਪੈਂਦਾ ਏ।
ਦਰਖਤ ਬਹੁਤ ਸੁੱਟਿਆ ਸੀ ਵੱਢ ਵੱਢ ਕੇ ਵਿੱਚ ਜੀ,
ਹੂੰ
ਦਰਖਤ ਬਹੁਤ ਸੁੱਟਿਆ ਆ।
ਬਹੁਤ ਦੋ ਢਾਈ ਸੌ ਦਰਖਤ ਸੁੱਟਤਾ ਸੀ।
ਚਲੋ ਅਸੀਂ ਸਾਰੇ ਪਿੰਡਾਂ ਦਾ ਧੰਨਵਾਦ ਹੀ ਆ, ਚਲੋ ਉਹ ਵੀ ਆਪਦੇ ਫਰਜ਼ ਸਮਝ ਕੇ ਭਾਈ ਬੰਦਗੀ ਸਾਂਝ ਨਿਭਾਉਣ ਆਏ ਆ ਲਾਗੇ।
ਇਹ ਬੋਰੇ ਜਿਹੜੇ ਖੜੇ ਆ ਸਾਰੇ, ਜਿਹੜੇ- ਜਿਹੜੇ ਬੋਰੇ ਖੜੇ ਆ ਸਿਰਫ ਦਰਖਤਾਂ ਉੱਪਰ ਹੀ ਖੜੇ ਆ ਜੀ।
ਅੱਛਾ।
ਇਹਦੇ ਘੱਟੋ ਘੱਟ ਸੱਤਰ ਫੁੱਟ ਪਾਣੀ ਆ ਜੀ, ਸੱਤਰ ਫੁੱਟ ਪਾਣੀ ਆ।
ਹੂੰ
ਜਿਹੜੇ ਬੋਰੇ ਖੜੇ ਆ ਇਹ ਘੱਟੋ ਘੱਟ ਨਹੀਂ ਬੂਟਿਆਂ ਉੱਪਰ ਹੀ ਖੜੇ ਆ ਜੀ। ਇੱਕ ਢਾਰ ਹੋ ਗਈ, ਚਾਰ ਪੰਜ ਕਿੱਲੇ ਸਰ- ਸਰਪੰਚ ਸਾਹਿਬ ਸੱਟਦੀ ਹੋਣੀ ਆ, ਚਾਰ ਕਿੱਲੇ ਜ਼ਮੀਨ ਸਰ ਸੱਟਦੀ ਹੈ ਜੀ ਇਹਨਾਂ ਨੇ।
ਬਾਈ ਜੇਕਰ ਅ, ਬਾਈ ਜੇਕਰ ਆਮ ਦਿਨਾਂ ਦੀ ਗੱਲ ਕਰੀਏ ਤਾਂ ਆਮ ਦਿਨਾਂ 'ਚ ਪਾਣੀ ਕਿੱਥੋਂ ਕੁ ਵਗਦਾ ਹੁੰਦਾ ਸੀ? ਕੁਝ ਇਸ਼ਾਰਾ ਕਰਕੇ ਦਿਖਾਓ।
ਇੱਥੋਂ ਚਾਰ ਕਿੱਲੇ ਹਟਵਾਂ ਚੱਲਦਾ ਸੀ।
ਇਹ ਸਰ ਇੱਥੋਂ ਚਾਰ ਕਿੱਲੇ ਜ਼ਮੀਨ ਅੰਦਰ ਸੱਟ ਲਈ ਹੋਈ ਹੈ ਤੇ ਠੀਕ ਹੈ ਜੀ।
ਹੂੰ
ਪਹਿਲਾਂ ਨਾਲ ਹੀ ਪਾਣੀ ਬਿਲਕੁਲ ਪਾਣੀ ਨਾਲ ਚੱਲਦਾ ਨਾ, ਇੱਥੇ ਕਦੀ ਮਾਈਨਿੰਗ ਹੋਈ ਹੈ ਜੀ।
ਹੂੰ
ਘੱਟੋ ਘੱਟ ਵੀਹ ਪੱਚੀ ਸਾਲ ਹੋ ਗਏ ਮਾਈਨਿੰਗ ਨਹੀਂ ਹੋਈ।
ਅੱਛਾ, ਮਾਈਨਿੰਗ ਨਹੀਂ ਹੋਈ ਕਦੇ।
ਦਰਿਆ ਬੜਾ ਛੋਟਾ ਇੱਥੇ ਥੋੜਾ ਹੁੰਦਾ ਸੀਗਾ, ਇਹ ਚਾਰ ਕਿੱਲੇ ਜ਼ਮੀਨ ਇਹਨਾਂ ਨੂੰ ਸੱਟੀ ਆ। ਸੱਟਣ ਦੇ ਨਾਲ ਜਿਹੜੀ ਸਾਹਮਣੇ ਕਾਸਾਬਾਦ ਨੂੰ ਢਾਹ ਲੱਗ ਰਹੀ ਹੈ ਜੀ, ਹੁਣ ਉਹ ਉੱਥੇ ਸੇਵਾ ਲੱਗ ਉਹ ਇੱਥੇ ਕੋ ਇੱਥੋਂ ਹੁਣ ਉਹ ਠੋਕਰ ਆ, ਉਹ ਠੋਕਰ ਨਾ ਹੁੰਦੀ ਤਾਂ ਇਸ ਟਾਈਮ ਕੰਮ ਹੋ ਜਾਣਾ ਸੀਗਾ।
ਹੂੰ ਬਾਈ ਰਾਤ ਨੀਂਦ ਆਉਂਦੀ ਆ?
ਆਏ ਕਿੱਥੇ ਆਉਂਦੇ ਆ ਜਨਾਬ?
ਨੀਂਦ ਸਰ ਨਹੀਂ ਜੀ, ਨੀਂਦ ਕੀ ਆਉਣੀ ਸਰ, ਮੈਨੂੰ ਤਾਂ ਹੁਣ ਦੇਖ ਲਓ ਜੀ, ਮੈਂ ਅੱਠ ਦਿਨਾਂ ਵਿੱਚ ਘੱਟੋ ਘੱਟ ਨਹੀਂ ਤੇ ਅੱਠ ਘੰਟੇ ਸੁੱਤਾ ਹੋਣਾ ਜੀ।
ਬਸ।
ਜੀ ਬਸ।
ਉਹ ਕਾਸਾ ਉਹਦੇ ਸਰਪੰਚ ਸਾਹਿਬ ਨੂੰ ਅੱਜ ਗਿਆਰਾਂ ਬਾਰਾਂ ਦਿਨ ਹੋ ਗਏ ਜੀ, ਇੱਥੇ ਹੀ ਰਹਿੰਦਾ ਰਾਤ ਨੂੰ।
ਗਿਆ ਪੰਦਰਾਂ ਦਿਨ ਹੋ ਗਏ ਜੀ ਇੱਥੇ ਹੀ ਆ, ਦਿਨ ਪਰ ਰਾਤ ਇੱਥੇ ਹੀ ਹੈ,
ਉਹ ਦਿਨ ਰਾਤ ਇੱਥੇ ਰਹਿ ਰਹੇ ਨੇ ਜੀ, ਦਿਨ ਰਾਤ ਇੱਥੇ ਰਹਿੰਦੇ ਨੇ ਉਹ।
ਹੂੰ ਹੂੰ ਹੂੰ
ਦਿਨ ਪਰ ਰਾਤ ਇੱਥੇ ਹੀ ਰਹਿੰਦੇ ਆ ਉਹ।
ਬੜਾ ਸਹਿਯੋਗ ਦੇ ਰਹੇ ਨੇ ਕਾਸਾਬਾਦ ਸਰਪੰਚ।
ਪੂਰਾ ਉਹਨਾਂ ਦਾ ਜ਼ੋਰ ਲੱਗਿਆ ਹੋਇਆ ਵਾ ਸਾਡੀ ਸੰਗਤ ਦਾ,
ਬਾਈ ਇਹ ਇਕੱਲਾ ਕਾਸਾਬਾਦ ਨਹੀਂ, ਲਾਗੇ ਲਾਗੇ ਦੇ ਜਿੰਨੇ ਪਿੰਡ ਆ ਨਾ ਜੀ, ਸਾਰਿਆਂ ਵਾਸਤੇ ਇਸ ਟਾਈਮ ਖਤਰੇ ਦੀ ਘੰਟੀ ਆ।
ਬਾਤ ਨਹੀਂ, ਸਾਰੇ ਸਾਰੇ ਨਗਰ ਸਾਰੇ ਆਲੇ ਦੁਆਲੇ ਦੇ ਪਿੰਡਾਂ 'ਚ ਦਿੰਦੇ ਨੇ ਸਹਿਯੋਗ। ਖਤਰੇ ਦੀ ਘੰਟੀ ਹੈ।
ਕਿਉਂਕਿ ਸਾਡਾ ਏਰੀਆ ਬਹੁਤ ਆ ਜੀ, ਤਬਾਹੀ ਬਹੁਤ ਹੋਣੀ ਆ।
ਜਮਾਲਪੁਰ ਲੇਲੀ ਆ, ਕੁਤਬੇ ਵਾਲਾ, ਕਾਦੀਆਂ ਆ, ਸਾਰਾ ਇੰਡਸਟਰੀ ਏਰੀਆ ਇਕੱਲਾ।
ਇਹ ਨਹੀਂ ਇਕੱਲਾ ਜ਼ਿਮੀਂਦਾਰਾਂ ਦਾ, ਸਾਰਾ ਇੰਡਸਟਰੀ ਏਰੀਆ ਸਾਰਾ ਤਬਾਹ ਹੋਣਾ।
ਹੂੰ ਬਿਲਕੁਲ। ਇੱਕ ਵਾਰੀ ਮੈਂ ਜ਼ਰੂਰ ਤਸਵੀਰਾਂ ਜ਼ਰੂਰ ਕਹੂੰਗਾ ਦਿਖਾਉਣ ਵਾਸਤੇ ਵੀ ਜਿਹੜਾ ਅ, ਬੰਨ ਚੇਨ ਲਿੰਕ ਬਣਵਾਈ ਗਈ ਹੈ, ਜਿਸ ਦੇ ਨਾਲ ਬਚਾਅ ਇਸ ਸਮੇਂ ਜਿਹੜਾ ਕੀ ਕਰਨ ਦੀ ਕੋਸ਼ਿਸ਼ ਜਿਹੜੀ ਕਿ ਲਗਾਤਾਰ ਕੀਤੀ ਜਾ ਰਹੀ।
ਇੱਕ
ਬਾਈ ਕੀ ਕਹਿ ਰਹੇ ਸੀਗੇ ਤੁਸੀਂ?
ਇੱਕ ਸਾਡੇ ਨਾ ਤੁਹਾਡੇ ਮਾਧਿਅਮ ਦਾ ਇੱਕ ਵੀਰੇ ਇੱਕ ਇਹ ਵੀ ਰਿਕੁਐਸਟ ਆ ਸਾਡੀ ਵੀ ਦੇਖੋ ਤੁਸੀਂ ਚਾਹੇ ਨੂਰਵਾਲ ਚਲੇ ਜਾਓ, ਚਾਹੇ ਕਾਸਾਬਾਦ ਆ ਜਾਓ, ਚਾਹੇ ਬਹਾਦਰ ਕੇ ਚਲੇ ਜਾਓ, ਇੰਡਸਟਰੀ ਦੀ ਹੱਬ ਆ।
ਹੂੰ ਹਾਂਜੀ, ਹੂੰ ਬਿਲਕੁਲ।
ਪਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਸਾਰੇ ਪਿੰਡ ਵਾਲੇ ਮੇਰੇ ਵੀਰ ਖੜੇ ਆ, ਸਾਡੇ ਨਾਲ ਹਜੇ ਤੱਕ ਉਹਨਾਂ ਨੇ
ਹੂੰ
ਇੰਡਸਟਰੀ ਦਾ ਕੋਈ ਬੰਦਾ ਨਹੀਂ ਤੁਰਿਆ, ਨਹੀਂ ਤੁਰਿਆ ਕੋਈ ਇੰਡਸਟਰੀ।
ਇੱਕ ਰੁਪਈਏ ਦਾ ਸਹਿਯੋਗ ਨਹੀਂ ਦਿੱਤਾ।
ਜੇ ਤੁਸੀਂ ਮੰਨੋ ਵੀ ਜ਼ਿਆਦਾ ਨਹੀਂ, ਅਸੀਂ ਫਾਈਨੈਂਸ਼ੀਅਲੀ ਕਿਸੇ ਨੂੰ ਨਹੀਂ ਕਹਿੰਦੇ ਸਾਨੂੰ ਪੈਸੇ ਦੇ ਕੇ ਜਾਓ।
ਇਹ ਹਾਲਾਤ ਨੇ। ਹੂੰ
ਅਸੀਂ ਹੁਣ ਕੱਲੀ ਕੱਲੀ ਇੰਡਸਟਰੀ ਆ, ਪੰਜ ਪੰਜ ਸੌ ਬੰਦਾ ਕੰਮ ਕਰਦਾ ਬਾਈ ਜੀ, ਉਹ ਇੱਕ ਘੰਟਾ ਵੀ ਪੰਜ ਸੌ ਬੰਦਾ ਦੇ ਦੇਣਾ ਆਪਦਾ ਇੱਕ ਘੰਟਾ ਸਾਨੂੰ ਵੀ ਥੈਲੇ ਸੁੱਟ ਦੋ, ਤਾਂ ਕਿੱਥੇ ਦੀ ਕਿੱਥੇ ਕੰਮ ਪਹੁੰਚ ਜਾਊਗਾ,
ਬਿਲਕੁਲ, ਆਰਾਮ ਨਾਲ ਕਰਦਾ। ਹੂੰ ਬਿਲਕੁਲ, ਜਿਹੜਾ ਬਚਾਵ ਕਾਰਜ ਜਿਹੜੇ ਚੱਲਦੇ ਪਏ ਇੱਥੇ ਤਾਂ ਉਸ ਦੀ ਰਫ਼ਤਾਰ ਬਹੁਤ ਵਧੇਗੀ, ਬਿਲਕੁਲ ਵਧੇਗੀ।
ਵੱਧ ਜੂਗੀ। ਤੁਸੀਂ ਇਹ ਹਿਸਾਬ ਲਾਓ, ਇੰਡਸਟਰੀ ਦੀ ਹੱਬ ਕਿਹਾ ਜਾਂਦਾ ਇਹਨੂੰ, ਕਿੰਨਾ ਰੈਵਨਿਊ, ਸਾਰੇ ਸਾਰੀ ਇੰਡਸਟਰੀ ਆ, ਪੰਜ ਪੰਜ ਸੌ ਬੰਦਾ ਕੰਮ ਕਰ ਰਿਹਾ।
ਹੂੰ ਬਿਲਕੁਲ, ਬਹਾਦਰ ਕੇ ਨੂਰ ਵਾਲਾ ਸਾਰਾ ਐਂਡ ਤੇ ਸਾਰਾ ਇੰਡਸਟਰੀ ਹੈਗਾ ਕੋਲ ਰੋਡ। ਹੂੰ
ਪਰ ਤੁਹਾਡੇ ਮਾਧਿਅਮ ਦਾ ਅਸੀਂ ਤਾਂ ਹੱਥ ਜੋੜ ਕੇ ਅਜੇ ਵੀ ਇਹੀ ਅਪੀਲ ਕਰਦੇ ਇੰਡਸਟਰੀ ਵਾਲਿਆਂ ਨੂੰ ਵੀ ਵੀਰੋ ਤੁਸੀਂ ਆਓ, ਮੌਕਾ ਦੇਖੋ, ਸਾਨੂੰ ਫਾਈਨੈਂਸ਼ੀਅਲੀ ਚਾਹੇ ਨਾ ਕਰਿਓ ਹੈਲਪ, ਪਰ ਆਪਦੀ ਮੈਨ ਪਾਵਰ ਲਿਆਓ, ਆਪਦੀ ਲੇਬਰ ਲਿਆਓ, ਘੰਟਾ ਘੰਟਾ ਦੋ ਦੋ ਘੰਟੇ ਲਵਾ ਕੇ ਜਾਓ।
ਹੂੰ ਬਿਲਕੁਲ।
ਇਹ ਨੁਕਸਾਨ ਕੱਲਾ ਕਾਸਾਬਾਦ ਨਹੀਂ ਖੜਨਾ ਬਾਈ ਜੀ, ਇਹ ਤਲਵੰਡੀ ਫਤਿਹਪੁਰ, ਇਹਦਾ ਰੇਡੀਅਸ ਬਹੁਤ ਜ਼ਿਆਦਾ ਆ।
ਹੂੰ ਬਿਲਕੁਲ, ਕਿਉਂਕਿ ਬਹਾਵ ਜੇਕਰ ਪਾਣੀ ਦੀ ਬਹੁਤ ਤੇਜ਼ ਹੈ।
ਦੇਖੋ ਸਸਰਾਲੀ ਸਸਰਾਲੀ ਜੇ ਕੰਮ ਹੁੰਦਾ ਆ ਤਾਂ ਸਸਰਾਲੀ ਚਾਲੀ ਪਿੰਡਾਂ ਨੂੰ ਲੈ ਕੇ ਡੁੱਬਦਾ, ਤੇ ਇਹ ਦੇਖ ਲਓ ਜੀ ਕਿੱਥੇ ਤੱਕ ਪਹੁੰਚੂਗਾ।
ਹੂੰ ਬਿਲਕੁਲ। ਹਾਂ, ਇਹ ਤਾਂ ਲੁਧਿਆਣਾ ਬਿਲਕੁਲ ਨਜ਼ਦੀਕ ਪੈ ਜਾਂਦਾ ਹੈ।
ਸੰਨ ਉੱਨੀ ਸੌ ਅਠਾਸੀ ਦੇ ਵਿੱਚ ਇੱਥੋਂ ਇਦੋਂ ਪਿੱਛੋਂ ਟੁੱਟਿਆ ਸੀ ਜਮਾਲਪੁਰ ਦੇ ਕੋਲੋਂ, ਤੇ ਉਦੋਂ ਇਹਨਾਂ ਨੇ ਜਾ ਕੇ ਜੱਸੀਆਂ ਹਾਈਵੇ ਤੋੜ ਕੇ ਪਾਣੀ ਲੰਘਾਇਆ ਸੀ, ਤਾਂ ਡਾਫ ਲੱਗੀ ਸੀ, ਬੰਬ ਮਾਰ ਕੇ ਫੌਜ ਨੇ ਤੋੜਿਆ ਸੀ, ਬਜ਼ੁਰਗ ਦੱਸਦੇ ਆ।
ਹੂੰ
ਨਹੀਂ ਤਾਂ ਇਹ ਸਾਰੇ ਹੀ ਨੀਵਾਂ ਏਰੀਆ ਸੀ, ਨਿਵਾਣ ਸੀ, ਤੇ ਨਿਵਾਣ ਦੇ ਵਿੱਚ ਹੀ ਇੰਡਸਟਰੀ ਬੈਠੀ ਆ।
ਬਿਲਕੁਲ। ਹੂੰ
ਚਾਹੇ ਉਹ ਜੋ ਮਰਜ਼ੀ ਕਹੀ ਜਾਣਾ, ਅਸੀਂ ਦੂਜੀ ਮੰਜ਼ਿਲ ਤੇ ਮਸ਼ੀਨਾਂ ਚਾੜ ਲਈਆਂ ਚਾਹੇ ਕੁਛ। ਅਸੀਂ ਬੇਨਤੀ ਕਰਦੇ ਹਾਂ ਵੀ ਜੇ ਸਾਡਾ ਨੁਕਸਾਨ ਆ ਤੇ ਇੰਡਸਟਰੀ ਦਾ ਸਭ ਨਾਲੋਂ ਜ਼ਿਆਦਾ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ, ਆਪਦੀ ਲੇਬਰ ਲਿਆਉਣ, ਚਾਹੇ ਸੌ ਸੌ ਬੰਦਾ ਹੀ ਆਵੇ, ਘੰਟਾ ਘੰਟਾ ਦੋ ਦੋ ਘੰਟੇ ਲਵਾਉਣ, ਕੋਈ ਫਰਕ ਨਹੀਂ ਪੈਂਦਾ।
ਬਰਾਬਰ ਨੁਕਸਾਨ ਹੈ, ਬਿਲਕੁਲ। ਹੂੰ
ਇੱਥੇ ਅਸੀਂ ਅਣਥੱਕ ਮਿਹਨਤ ਕਰ ਰਹੇ ਹਾਂ, ਦਿਨ ਰਾਤ ਚੱਲਦਾ ਪਿਆ ਜੀ ਕੰਮ ਸਾਰੇ, ਜਿੰਨੇ ਜੋਗੇ ਅਸੀਂ ਸਾਰੇ ਆਪਦਾ ਜ਼ੋਰ ਲਾ ਰਹੇ ਹਾਂ।
ਬਿਲਕੁਲ। ਸਰਪੰਚ ਵੀ ਇੱਥੇ ਮੌਜੂਦ ਨੇ, ਜਿਨ੍ਹਾਂ ਨੂੰ ਇਹਨਾਂ ਲੋਕਾਂ ਨੇ ਜਿਹੜਾ ਕੀ ਆ ਚੁਣਿਆ ਤੇ ਅੱਜ ਉਸੇ ਪੱਧਰ ਤੇ ਜਿਹੜੇ ਕੀ ਆ ਜ਼ਮੀਨੀ ਪੱਧਰ ਤੇ ਪਹੁੰਚ ਕੇ ਸੇਵਾ ਕਰ ਰਹੇ ਨੇ। ਬਾਈ, ਕੀ ਹਾਲਾਤ ਨੇ ਇਸ ਸਮੇਂ, ਕਿਸ ਤਰੀਕੇ ਨਾਲ ਸੇਵਾ ਚੱਲਦੀ, ਉਹ ਜਾਣਕਾਰੀ ਦਿਓ, ਸਾਂਝੀ ਕਰੋ।
ਹਾਲਾਤ ਤਾਂ ਸਾਡੇ ਤੁਸੀਂ ਦੇਖ ਹੀ ਲਿਆ ਜੇ, ਕੋਈ ਜ਼ਿਆਦਾ ਵਧੀਆ ਨਹੀਂ ਹੈ।
ਹੂੰ
ਪਹਿਲਾਂ ਸਾਡੇ ਹਾਲਾਤ ਕੁਝ ਠੀਕ ਸੀਗੇ, ਆ ਜਿਹੜੀ ਢਾਹ ਜ- ਲਗਾਤਾਰ ਵਧੀ ਜਾਂਦੀ ਹੈ, ਅੱਗੇ ਦੀ ਅੱਗੇ ਜਾਈ ਜਾਂਦੀ ਹੈ, ਹੁਣ ਤਾਂ ਬਿਲਕੁਲ ਹੀ ਸਤਲੁਜ ਦੇ ਨਾਲ ਲੱਗ ਗਈ ਆ।
ਹੂੰ
ਹਾਲਾਤ ਬਹੁਤ ਮਾੜੇ ਆ। ਜੇ ਇੱਥੇ ਹੀ ਸ- ਰੁਕ ਜਾਂਦੀ ਹੈ ਢਾਹ ਕੋਈ, ਅਸੀਂ ਡੀਸੀ ਸਾਹਿਬ ਨਾਲ ਅੱਜ ਰਿਕੁਐਸਟ ਕੀਤੀ ਸੀ, ਡੀਸੀ ਸਾਹਿਬ ਆ ਕੇ ਵੀ ਗਏ ਆ, ਮੌਕਾ ਵੀ ਦੇਖ ਕੇ ਗਏ ਆ।
ਹੂੰ
ਸਾਨੂੰ ਉਹਨਾਂ ਨੇ ਕਿਹਾ ਵੀ ਕੀ ਚਾਹੀਦਾ ਤੁਹਾਨੂੰ, ਅਸੀਂ ਸਾਨੂੰ ਕਹਿੰਦੇ ਡੀਜ਼ਲ ਪ੍ਰੋਵਾਈਡ ਕਰ ਦਿੰਦੇ ਆ ਤੇ ਪੋਪਲਾਈਨ ਦੀ ਮੰਗ ਕੀਤੀ ਸੀ, ਪੋਪਲਾਈਨ ਵੀ ਕਹਿੰਦੇ ਭੇਜ ਦਿੰਦੇ ਆ।
ਹੂੰ
ਬਾਕੀ ਸਾਨੂੰ ਪੱਥਰ ਵੱਧ ਤੋਂ ਵੱਧ ਚਾਹੀਦਾ ਤੇ ਜੇ ਇੱਥੇ ਬੰਨ ਲੱਗ ਜਾਂਦਾ ਤਾਂ ਸਾਡਾ ਬਚਾਅ, ਅਦਰਵਾਈਜ਼ ਨਹੀਂ ਕੋਈ ਬਚਾਅ ਨਹੀਂ ਹੈਗਾ।
ਸਰਪੰਚ ਸਾਹਿਬ, ਜੇਕਰ ਪਹਿਲਾਂ ਦੀ ਗੱਲ ਕਰੀਏ, ਕਿਉਂਕਿ ਤੁਹਾਨੂੰ ਬਣੇ ਨੂੰ ਮੇਰੇ ਖਿਆਲ ਨਾਲ ਤਕਰੀਬਨ ਸਾਲ ਕੁ ਹੋ ਚੱਲਿਆ, ਕੁਛ ਛੇ ਕੁ ਮਹੀਨੇ ਤਾਂ ਹੋ ਹੀ ਗਏ ਨੇ, ਪਰ ਤੁਸੀਂ ਕਦੇ ਇਸ ਦਾ ਜਾਇਜ਼ਾ ਨਹੀਂ ਲਿਆ ਕਿ ਇੱਥੇ ਵੀ ਕੀ ਹਾਲਾਤ ਨੇ ਇਸ ਸਮੇਂ?
ਸਾਲ ਹੋਇਆ ਨਹੀਂ ਚੱਲੇ, ਹਾਂ, ਨੌ ਦਸ ਮਹੀਨੇ ਹੋ ਗਏ। ਜਾਇਜ਼ਾ ਅਸੀਂ ਦੇਖੋ ਜੀ ਸਮੇਂ ਸਮੇਂ ਤੇ ਇੱਥੇ ਆਉਂਦੇ ਜਾਂਦੇ ਰਹਿੰਦੇ ਆ।
ਹੂੰ
ਆ ਵੀ ਜਦੋਂ ਠੋਕਰ ਟੁੱਟੀ ਆ, ਆਪਣੇ ਢਾਹ ਲੱਗੀ ਆ, ਅਸੀਂ ਉਸ ਤਕਰੀਬਨ ਪਹਿਲਾਂ ਆ ਕੇ ਦੇਖਿਆ, ਤਿੰਨ ਦਿਨ ਅਸੀਂ ਇੱਧਰੋਂ ਪਹਿਲਾਂ ਸਾਰੇ ਚੈਕਿੰਗ ਕਰਦੇ ਰਹੇ ਹਾਂ।
ਹੂੰ
ਹੁਣ ਜਿੱਦਣ ਦਾ ਇਹ ਢਾਹ ਲੱਗੀ ਹੋਈ ਆ, ਦਿਨ ਰਾਤ ਅਸੀਂ ਇੱਥੇ ਹੀ ਹੁੰਦੇ ਆ ਜੀ, ਨਾਈਟ ਨੂੰ ਵੀ ਇੱਥੇ ਹੁੰਦੇ ਆ, ਦਿਨੇ ਵੀ ਇੱਥੇ ਹੁੰਦੇ ਆ।
ਹੂੰ ਬਿਲਕੁਲ। ਹੂੰ।